ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ। ਸਵਾਗਤ ਹੈ ਤੁਹਾਡਾ Punjab GYAN DARPAN channel ਤੇ। ਸੋ ਅੱਜ ਇੱਕ ਹੋਰ ਨਵੀਂ ਜਾਣਕਾਰੀ, ਖੁਸ਼ਖਬਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਆ। ਪੰਜਾਬ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਹੁਣ ਨਵੀਆਂ ਭਰਤੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸੋ ਖਾਸ ਕਰਕੇ ਸਾਬਕਾ ਫੌਜੀਆਂ, ਉਹਨਾਂ ਦੇ ਪਰਿਵਾਰਾਂ ਦੇ ਲਈ ਅਤੇ ਹੋਰ ਵੀ ਸਿਵਲੀਅਨ ਬੱਚੇ ਬੱਚੀਆਂ ਜਿਹੜੇ ਇਸ ਵੈਕੈਂਸੀਆਂ ਵਾਸਤੇ ਅਪਲਾਈ ਕਰ ਸਕਦੇ ਨੇ। ਸੋ ਇਹ ਜਿਹੜੀ ਭਰਤੀ ਕਿਹੜੇ ਮਹਿਕਮੇ ਵਿੱਚ ਆਈ ਹੈ, ਸੋ ਉਹਦੇ ਵਿੱਚ ਕਿੰਨੀਆਂ ਵੈਕੈਂਸੀਆਂ ਆਈਆਂ ਨੇ, ਕੀ ਤਨਖਾਹ ਰਹੇਗੀ, ਯੋਗਤਾ ਕੀ ਰਹੇਗੀ। ਸੋ ਟੈਸਟ ਇਹਦੇ ਵਿੱਚ ਕੋਈ ਨਹੀਂ ਹੋਣਾ, ਸਿਰਫ ਇੰਟਰਵਿਊ ਦੇ ਬੇਸ ਤੇ ਜਿਹੜੀ ਭਰਤੀ ਕੀਤੀ ਜਾਣੀ ਹੈ। ਸੋ ਕਿਸ ਤਰ੍ਹਾਂ ਆਪਾਂ ਜਿਹੜਾ ਅਪਲਾਈ ਕਰਨਾ ਹੈ ਔਰ ਕੰਟੈਕਟ ਨੰਬਰ ਕਿੱਥੇ ਫੋਨ ਕਰਕੇ ਆਪਾਂ ਪੂਰੀ ਜਾਣਕਾਰੀ, ਸਾਡੇ ਕੋਈ ਵੀ ਜਿਹੜੇ ਸਵਾਲ ਨੇ ਉਹ ਆਪਾਂ ਪੁੱਛ ਸਕਦੇ ਹਾਂ, ਉਹ ਵੀ ਤੁਹਾਨੂੰ ਵੀਡੀਓ ਵਿੱਚ ਸਾਰੇ ਦੱਸੇ ਜਾਣਗੇ। ਜਿਹੜੀ ਭਰਤੀ ਹੈ ਪੰਜਾਬ ਦੇ ਵਿੱਚ E C H S polyclinic, ex serviceman ਫੌਜੀ ਵੀਰਾਂ ਦਾ ਤੇ ਉਹਨਾਂ ਦੇ ਪਰਿਵਾਰਾਂ ਦਾ ਜਿੱਥੇ ਇਲਾਜ ਹੁੰਦਾ ਹੈ। ਪੰਜਾਬ ਦੇ ਵਿੱਚ ਜਿੰਨੇ ਕੈਂਟ ਏਰੀਆ ਨੇ, ਮਿਲਟਰੀ ਛਾਉਣੀ ਏਰੀਆ ਨੇ, ਸਟੇਸ਼ਨ, ਕੈਂਟ ਸਟੇਸ਼ਨ ਨੇ, ਉੱਥੇ ਇੱਕ E C H S polyclinic ਬਣਿਆ ਹੁੰਦਾ ਹੈ। ਸੋ ਉੱਥੇ ਬਹੁਤ ਸਾਰਾ ਸਟਾਫ ਕੰਮ ਕਰਦਾ ਹੈ, ਆਫਿਸ ਇੰਚਾਰਜ ਤੋਂ ਲੈ ਕੇ ਸਫਾਈ ਵਾਲੇ ਤੱਕ। ਸੋ ਸਾਰੀਆਂ ਵੈਕੈਂਸੀਆਂ ਜਿਹੜੀਆਂ ਨਿਕਲੀਆਂ ਨੇ, ਸੋ ਇਹ ਪੰਜਾਬ ਦੇ ਜਲੰਧਰ E C H S polyclinic ਦੇ ਵਿੱਚ ਇਹ ਵੈਕੈਂਸੀਆਂ ਨਿਕਲੀਆਂ ਨੇ। ਸੋ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਵੈਕੈਂਸੀਆਂ ਦੀ ਗਿਣਤੀ ਹੈ, ਉਹ ਇਕੱਤੀ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ। ਸੋ ਇਹਨਾਂ ਇਕੱਤੀ ਪੋਸਟਾਂ ਦੇ ਵਿੱਚ ਜਿਹੜੀ ਤਨਖਾਹ ਹੈ, ਉਹ ਸੋਲਾਂ ਹਜ਼ਾਰ ਅੱਠ ਸੌ ਤੋਂ ਲੈ ਕੇ ਜਿਹੜੀ ਟੌਪ ਦੀ ਪੋਸਟ ਹੈ, ਉਹਦੀ ਜਿਹੜੀ ਤਨਖਾਹ ਇੱਕ ਲੱਖ ਰੁਪਇਆ ਪਰ ਮੰਥ ਹੋਏਗੀ। ਸੋ ਜਿਹੜੀ ਲੋਕੇਸ਼ਨ ਹੈ ਤੁਹਾਡੀ, ਜੌਬ ਲੋਕੇਸ਼ਨ, ਕੰਮ ਦੀ ਜਿਹੜੀ ਜਗ੍ਹਾ, ਉਹ ਜਲੰਧਰ ਰਹੇਗੀ, ਜਲੰਧਰ ਕੈਂਟ। ਔਰ ਜਿਹੜਾ ਇਹਦੇ ਵਿੱਚ ਅਪਲਾਈ ਹੈ, ਉਹ ਤੁਸੀਂ ਆਫਲਾਈਨ ਕਰਨਾ ਹੈ। E C H S ਦੀ ਵੈਬਸਾਈਟ ਤੋਂ ਤੁਸੀਂ ਜਿਹੜਾ ਐਪਲੀਕੇਸ਼ਨ ਫਾਰਮ ਡਾਊਨਲੋਡ ਕਰਕੇ, ਸੋ ਇਹਨੂੰ ਤੁਸੀਂ ਜਿਹੜਾ ਫਿਲ ਕਰਕੇ ਉਹਦੇ ਐਡਰੈਸ ਤੇ ਅਹ, ਭੇਜਣਾ ਤੁਸੀਂ E C H S polyclinic, E C H S cell, station headquarter Jalandhar ਦੇ ਐਡਰੈਸ ਤੇ ਜਿਹੜਾ ਤੁਸੀਂ ਇਹਨੂੰ ਭੇਜਣਾ ਹੈ। ਔਰ ਜਿਹੜੀ ਇਹਦੀ ਸਟਾਰਟ ਹੈ, ਉਹ ਉਨੱਤੀ ਮਈ ਦੋ ਹਜ਼ਾਰ ਚੌਵੀ ਤੋਂ ਹੋ ਚੁੱਕੀ ਹੈ। ਬੱਚੇ ਬੱਚੀਆਂ ਨੇ ਜਿਹੜੇ ਫਾਰਮ ਭਰਨੇ ਸ਼ੁਰੂ ਕਰ ਦਿੱਤੇ ਨੇ। ਸੋ ਲਾਸਟ ਡੇਟ ਇਹਦੀ ਵੀਹ ਜੂਨ ਦੋ ਹਜ਼ਾਰ ਚੌਵੀ ਹੈ। ਸੋ ਤੁਸੀਂ ਇਹ ਸਾਰੀ ਜਾਣਕਾਰੀ ਜਿਹੜੀ ਇਹ ਧਿਆਨ ਨਾਲ ਸੁਣਿਓ। ਇਹਦੇ ਵਿੱਚ ਜਿਹੜੇ ਸਿਲੈਕਸ਼ਨ ਹੋਣੀ ਹੈ, ਉਹਦਾ ਰਿਟਨ ਟੈਸਟ ਕੋਈ ਨਹੀਂ ਹੋਣਾ, ਸਿਰਫ ਤੁਹਾਡੀ ਕੁਆਲੀਫਿਕੇਸ਼ਨ, ਯੋਗਤਾ ਔਰ ਤੁਹਾਡੀ ਇੰਟਰਵਿਊ ਦੇ ਬੇਸ ਤੇ ਜਿਹੜੀ ਤੁਹਾਡੀ ਸਿਲੈਕਸ਼ਨ ਹੋਣੀ ਹੈ। ਇਹਦੇ ਵਿੱਚ ਤੁਹਾਡੀ ਐਪਲੀਕੇਸ਼ਨ ਦੀ ਫੀਸ ਕੋਈ ਨਹੀਂ ਲਈ ਜਾਣੀ, ਫ੍ਰੀ ਐਪਲੀਕੇਸ਼ਨ ਜਿਹੜਾ ਤੁਸੀਂ ਕਰ ਸਕਦੇ ਹੋ। ਔਰ ਜਿਹੜੀ ਇਹਦੇ ਵਿੱਚ ਡੇਟ ਹੈ, ਉਹ ਵੀਹ ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਦੇ ਵਿੱਚ ਅਪਲਾਈ ਕਰਨਾ ਹੈ।
ਸੋ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਪੋਸਟਾਂ ਨੇ ਜਿਹੜੀਆਂ, ਉਹ ਦੋ ਪੋਸਟਾਂ ਨੇ। ਆਫਿਸ ਇੰਚਾਰਜ, ਆਫੀਸਰ ਇੰਚਾਰਜ ਹੈ ਜਿਹੜਾ ਪੋਲੀਕਲੀਨਿਕ ਦਾ, ਉਹਦੀਆਂ ਦੋ ਪੋਸਟਾਂ ਨੇ। ਮੈਡੀਕਲ ਸਪੈਸ਼ਲਿਸਟ ਇੱਕ ਪੋਸਟ ਹੈ। ਗਾਇਨੋਕੋਲੋਜਿਸਟ, ਜਿਹੜੀ ਲੇਡੀਜ਼ ਡਾਕਟਰ ਹੁੰਦੀ ਹੈ, ਉਹਦੀ ਇੱਕ ਪੋਸਟ ਹੈ। ਰੇਡੀਓਲੋਜਿਸਟ ਇੱਕ ਪੋਸਟ ਹੈ। ਮੈਡੀਕਲ ਆਫੀਸਰ ਛੇ ਪੋਸਟਾਂ ਨੇ ਡਾਕਟਰਾਂ ਦੀਆਂ। ਡੈਂਟਲ ਆਫੀਸਰ ਤਿੰਨ ਪੋਸਟਾਂ ਨੇ। ਕਲਰਕ ਦੀਆਂ ਦੋ ਪੋਸਟਾਂ ਨੇ। ਰੇਡੀਓਗ੍ਰਾਫਰ ਇੱਕ ਪੋਸਟ ਹੈ। ਲੈਬ ਟੈਕਨੀਸ਼ੀਅਨ ਤਿੰਨ ਪੋਸਟਾਂ ਨੇ। ਨਰਸਿੰਗ ਅਸਿਸਟੈਂਟ ਦੋ ਵੈਕੈਂਸੀਆਂ ਨੇ ਇਹਦੀਆਂ ਔਰ ਫਾਰਮਾਸਿਸਟ ਤਿੰਨ ਵੈਕੈਂਸੀਆਂ ਨੇ। ਡੈਂਟਲ ਹਾਈਜੀਨਿਸਟ ਚਾਰ ਪੋਸਟਾਂ ਨੇ। ਫੀਮੇਲ ਅਟੈਂਡੈਂਟ ਇਹਦੀ ਇੱਕ ਪੋਸਟ ਹੈ ਔਰ ਸਫਾਈ ਵਾਲਾ ਜਾਂ ਜਿਹਨੂੰ ਆਪਾਂ ਹਾਊਸਕੀਪਰ ਕਹਿੰਦੇ ਆ, ਉਹਦੀ ਵੀ ਇੱਕ ਪੋਸਟ ਹੈ। ਟੋਟਲ ਜਿਹੜੀਆਂ ਇਕੱਤੀ ਪੋਸਟਾਂ ਨੇ। ਸੋ ਇਹਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਹੈ, ਯੋਗਤਾ ਤੁਹਾਡੀ ਜਿਹੜੀ ਇਹ ਆਫੀਸਰ ਇੰਚਾਰਜ ਜਿਹੜਾ ਰੱਖਣਾ ਹੈ, ਉਹ ਕਿਸੇ ਵੀ ਯੂਨੀਵਰਸਿਟੀ ਤੋਂ ਜਿਹੜਾ ਗ੍ਰੈਜੂਏਟ ਹੋਣਾ ਚਾਹੀਦਾ ਹੈ ਔਰ ਪੰਜ ਸਾਲਾਂ ਦਾ ਉਹਦਾ ਜਿਹੜਾ ਹੈਲਥ ਕੇਅਰ ਇੰਸਟੀਟਿਊਸ਼ਨ ਦੇ ਵਿੱਚ ਜਿਹੜਾ ਮੈਨੇਜਰ ਦੀ ਪੋਸਟ ਤੇ ਉਹਦਾ ਜਿਹੜਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜਿਹੜਾ ਮੈਡੀਕਲ ਸਪੈਸ਼ਲਿਸਟ ਹੈ, ਉਹ ਵੀ ਪੋਸਟ ਗ੍ਰੈਜੂਏਟ ਦੀ ਡਿਗਰੀ ਹੋਣੀ ਚਾਹੀਦੀ ਹੈ ਔਰ ਮੈਡੀਸਨ ਦੇ ਵਿੱਚ ਮਾਸਟਰ ਆਫ ਸਾਇੰਸ ਔਰ ਡਿਪਲੋਮਾ ਆਫ ਨੈਸ਼ਨਲ ਬੋਰਡ, ਪੰਜ ਸਾਲ ਦਾ ਇਹਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਮੈਡੀਕਲ ਲਾਈਨ ਦੇ ਵਿੱਚ ਔਰ ਆਪਣੀ ਜਿਹੜਾ ਇਹ ਡਾਕਟਰ ਹੈ, ਡਾਕਟਰ ਆਫ ਮੈਡੀਸਨ ਜਿਹੜਾ ਐਮਬੀਬੀਐਸ ਹੋਣਾ ਚਾਹੀਦਾ ਹੈ। ਔਰ ਉਸ ਤੋਂ ਬਾਅਦ ਗਾਇਨੋਕੋਲੋਜਿਸਟ ਜਿਹੜੀ ਲੇਡੀ ਡਾਕਟਰ ਹੈ, ਉਹ ਵੀ ਪੋਸਟ ਗ੍ਰੈਜੂਏਟ ਹੋਣੀ ਚਾਹੀਦੀ ਹੈ, ਆਪਣੇ ਫੀਲਡ ਦੇ ਵਿੱਚ ਉਹਦੀ ਐਮਬੀਬੀਐਸ ਹੋਣੀ ਚਾਹੀਦੀ ਹੈ ਔਰ ਮਿਨੀਮਮ ਪੰਜ ਸਾਲ ਦਾ ਉਹਦਾ ਜਿਹੜਾ ਤਜਰਬਾ ਆਪਣੇ ਫੀਲਡ ਦਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਰੇਡੀਓਲੋਜਿਸਟ, ਇਹ ਵੀ ਜਿਹੜਾ ਪੋਸਟ ਗ੍ਰੈਜੂਏਟ ਹੋਣਾ ਚਾਹੀਦਾ ਔਰ ਆਪਣੇ ਫੀਲਡ ਵਿੱਚ ਉਹਦਾ ਤਿੰਨ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ ਜਾਂ ਪੋਸਟ ਗ੍ਰੈਜੂਏਟ ਤੇ ਪੰਜ ਸਾਲ ਦਾ ਐਕਸਪੀਰੀਅੰਸ ਜਿਹੜਾ ਉਹ ਵੀ ਇਹਦੇ ਵਿੱਚ ਮੰਨਿਆ ਜਾਏਗਾ। ਇਸ ਤੋਂ ਬਾਅਦ ਮੈਡੀਕਲ ਅਫਸਰ ਹੈ ਜਿਹੜਾ, ਇਹ ਬੈਚਲਰ ਡਿਗਰੀ ਇਨ ਐਮਬੀਬੀਐਸ, ਪੰਜ ਸਾਲ ਦਾ ਜਿਹੜਾ ਇਹਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਡੈਂਟਲ ਅਫਸਰ ਦੀ ਅਫਸਰ ਦਾ ਜਿਹੜਾ ਹੈ, ਇਹ ਡੈਂਟਲ ਸਰਜਰੀ ਦੇ ਵਿੱਚ ਜਾਂ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਔਰ ਮਾਸਟਰ ਆਫ ਡੈਂਟਲ ਸਰਜਰੀ ਇਹਦੇ ਕੋਲ ਜਿਹੜੀ ਡਿਗਰੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜੀ ਕਲਰਕ ਦੀ ਪੋਸਟ ਹੈ, ਇਹਦੇ ਵਾਸਤੇ ਗ੍ਰੈਜੂਏਟ ਦੀ ਡਿਗਰੀ ਔਰ ਪੰਜ ਸਾਲਾਂ ਦਾ ਜਿਹੜਾ ਤੁਹਾਡਾ ਤਜਰਬਾ ਕਲਰਕ ਦਾ ਤੁਹਾਡੀ ਫੀਲਡ ਦਾ ਇਹ ਹੋਣਾ ਚਾਹੀਦਾ ਹੈ। ਔਰ ਰੇਡੀਓਗ੍ਰਾਫਰ ਦਾ ਜਿਹੜਾ ਪੰਜ ਸਾਲ ਦਾ ਤਜਰਬਾ ਹੋਣਾ ਚਾਹੀਦਾ, ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਰੇਡੀਓਗ੍ਰਾਫਿੰਗ ਦਾ। ਔਰ ਲੈਬ ਟੈਕਨੀਸ਼ੀਅਨ, ਇਹਦੇ ਵਿੱਚ ਤੁਹਾਡੀ ਜਿਹੜੀ ਬੀਐਸਸੀ ਤੇ ਜਿਹੜਾ ਤੁਹਾਡਾ ਮੈਡੀਕਲ ਲੈਬੋਰਟਰੀ ਟੈਕਨੋਲੋਜੀ ਔਰ ਤੁਹਾਡੇ ਕੋਲ ਮੈਡੀਕਲ ਲੈਬੋਰਟਰੀ ਟੈਕਨੋਲੋਜੀ ਦਾ ਤਿੰਨ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ ਔਰ ਇਹਦਾ ਡਿਪਲੋਮਾ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਜੇ ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰਨਾ ਹੈ ਲੈਬ ਟੈਕਨੀਸ਼ੀਅਨ ਦੀ। ਔਰ ਉਸ ਤੋਂ ਬਾਅਦ ਨਰਸਿੰਗ ਅਸਿਸਟੈਂਟ, ਇਹਦਾ ਤੁਹਾਡੇ ਕੋਲ ਜਿਹੜਾ ਜੀਐਨਐਮ ਜਾਂ ਨਰਸਿੰਗ ਅਸਿਸਟੈਂਟ ਦਾ ਡਿਪਲੋਮਾ ਹੋਣਾ ਚਾਹੀਦਾ ਤੇ ਪੰਜ ਸਾਲ ਦਾ ਜਿਹੜਾ ਐਕਸਪੀਰੀਅੰਸ ਤੁਹਾਨੂੰ ਆਪਣੇ ਕੰਮ ਦਾ ਹੋਣਾ ਚਾਹੀਦਾ ਹੈ। ਫਾਰਮਾਸਿਸਟ ਦਾ ਜਿਹੜਾ ਬੈਚਲਰ ਡਿਗਰੀ ਤੇ ਫਾਰਮਾਸਿਸਟ ਦਾ ਡਿਪਲੋਮਾ ਫਾਰਮੇਸੀ ਦਾ ਹੋਣਾ ਚਾਹੀਦਾ ਤੁਹਾਡੇ ਕੋਲ ਔਰ ਨਾਲ ਹੀ ਤਿੰਨ ਸਾਲਾਂ ਦਾ ਜਿਹੜਾ ਐਕਸਪੀਰੀਅੰਸ ਬਹੁਤ ਜ਼ਰੂਰੀ ਹੈ। ਡੈਂਟਲ ਹਾਈਜੀਨਿਸਟ ਜਿਹੜਾ ਹੈ, ਇਹਦੇ ਵਿੱਚ ਤੁਹਾਡਾ ਡੈਂਟਲ ਹਾਈਜੀਨਿਸਟ ਦਾ ਡਿਪਲੋਮਾ ਹੋਣਾ ਚਾਹੀਦਾ ਔਰ ਪੰਜ ਸਾਲਾਂ ਦਾ ਤਜਰਬਾ ਹੋਣਾ ਚਾਹੀਦਾ ਹੈ। ਫੀਮੇਲ ਅਟੈਂਡੈਂਟ, ਇਹ ਤੁਹਾਡੇ ਫੀਲਡ ਦੇ ਵਿੱਚ ਤੁਹਾਡਾ ਜਿਹੜਾ ਪੰਜ ਸਾਲਾਂ ਦਾ ਘੱਟ ਤੋਂ ਘੱਟ ਤਜਰਬਾ ਹੋਣਾ ਚਾਹੀਦਾ ਹੈ ਤੇ ਜਿਹੜਾ ਉਮੀਦਵਾਰ ਹੈ ਉਹ ਲਿਖਣਾ ਔਰ ਪੜ੍ਹਨਾ ਜਾਣਦਾ ਹੋਵੇ। ਸਫਾਈ ਵਾਲਾ, ਹਾਊਸਕੀਪਰ, ਇਹਦੇ ਵਿੱਚ ਵੀ ਜਿਹੜਾ ਕੈਂਡੀਡੇਟ ਹੈ ਉਹ ਲਿਖਣਾ ਪੜ੍ਹਨਾ ਜਾਣਦਾ ਹੋਵੇ ਔਰ ਉਹਦਾ ਜਿਹੜਾ ਪੰਜ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ। ਘੱਟ ਤੋਂ ਘੱਟ ਜਿਹੜੀ ਯੋਗਤਾ ਹੈ ਉਹ ਦਸਵੀਂ ਪਾਸ ਹੈ। ਸੋ ਇਹਦੇ ਵਾਸਤੇ ਤੁਸੀਂ E C H S L station headquarter Jalandhar, ਇਹਦੇ ਤੁਸੀਂ ਜਿਹੜੇ ਨੰਬਰ ਨੋਟ ਕਰ ਲਓ, ਜ਼ੀਰੋ ਇੱਕ ਇੱਕ ਇਕਿਆਸੀ ਛੱਬੀ ਸੱਠ ਅੱਠ ਸੌ ਚੌਂਹਠ, ਜ਼ੀਰੋ ਇੱਕ ਅੱਠ ਇੱਕ ਦੋ ਛੇ ਛੇ ਜ਼ੀਰੋ ਅੱਠ ਛੇ ਚਾਰ, ਇਹ ਕੰਟੈਕਟ ਨੰਬਰ ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਔਰ ਈਮੇਲ ਆਈਡੀ ਹੈ O C C O dot nine one at the rate G O V dot in, ਇਹ ਤੇ ਤੁਸੀਂ ਮੇਲ ਕਰ ਸਕਦੇ ਹੋ। ਔਰ ਵੈਬਸਾਈਟ ਹੈ ਜਿਹੜੀ ਉਹ ਤੁਸੀਂ W W W dot E C H S dot G O V dot in ਤੇ ਜਿਹੜਾ ਤੁਸੀਂ ਲੌਗਇਨ ਕਰਕੇ ਇਹਦੀ ਵੈਬਸਾਈਟ ਤੋਂ ਪੂਰੀ ਜਾਣਕਾਰੀ ਤੇ ਜਿਹੜੇ ਐਪਲੀਕੇਸ਼ਨ ਫਾਰਮ ਹੈ ਉਹ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਸੋ WhatsApp number ਹੈ, ਇਹ ਵੀ ਤੁਹਾਡੇ ਸਕਰੀਨ ਤੇ ਸ਼ੋ ਹੋ ਰਹੇ ਨੇ, ਤੁਸੀਂ ਇਹ ਵੀ ਨੋਟ ਕਰ ਲਓ। ਇਹਨਾਂ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ, WhatsApp ਰਾਹੀਂ ਜਾਣਕਾਰੀ ਲੈ ਸਕਦੇ ਹੋ। ਔਰ E C H S ਦਾ ਜਿਹੜਾ ਟੋਲ ਫ੍ਰੀ ਨੰਬਰ ਹੈ ਆਲ ਇੰਡੀਆ ਦਾ, ਉਹ ਤੇ ਵੀ ਤੁਸੀਂ ਜਿਹੜਾ ਫੋਨ ਕਰਕੇ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਇੱਕ ਚਾਰ ਇੱਕ ਇੱਕ ਪੰਜ ਤੇ ਵੀ ਤੁਸੀਂ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਇਹ ਜਿਹੜੀਆਂ ਵੈਕੈਂਸੀਆਂ ਆਈਆਂ ਨੇ, ਸੋ ਇਹਦੇ ਵਾਸਤੇ ਜਿੰਨੇ ਵੀ ਬੱਚੇ ਬੱਚੀਆਂ ਅਪਲਾਈ ਕਰ ਸਕਦੇ ਨੇ, ਵੱਧ ਤੋਂ ਵੱਧ ਤੁਸੀਂ ਇਹਦੇ ਵਾਸਤੇ ਟਰਾਈ ਕਰੋ। ਤੁਹਾਡਾ ਫੌਜ ਦੇ ਵਿੱਚ ਕੰਮ ਕਰਨ ਦਾ ਜਿਹੜਾ ਸ਼ੌਂਕ ਵੀ ਪੂਰਾ ਹੋਏਗਾ, ਤੁਹਾਡਾ ਜਿਹੜਾ ਤਜਰਬਾ ਵੀ ਵਧੇਗਾ। ਔਰ ਇਹਦੇ ਵਿੱਚ ਜਿਹੜੇ ਸਾਬਕਾ ਫੌਜੀ ਤੇ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਨੂੰ ਤੇ ਸਾਬਕਾ ਫੌਜੀਆਂ ਨੂੰ ਪਹਿਲ ਦਿੱਤੀ ਜਾਏਗੀ। ਪਰ ਅਪਲਾਈ ਇਹਦੇ ਵਿੱਚ ਕੋਈ ਵੀ ਕਰ ਸਕਦਾ ਹੈ, ਜਿਹੜਾ ਵੀ ਇੰਟਰਵਿਊ ਦੇ ਵਿੱਚ ਜਿਹਦੀ ਯੋਗਤਾ ਦੇ ਆਧਾਰ ਤੇ ਸਿਲੈਕਸ਼ਨ ਹੋਏਗੀ, ਸੋ ਉਹਨੂੰ ਉੱਥੇ ਜੌਬ ਤੇ ਰੱਖਿਆ ਜਾਏਗਾ। ਸੋ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ? ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਆਪਣੇ ਗਰੁੱਪਾਂ ਦੇ ਵਿੱਚ ਸਟੇਟਸ ਦੇ ਰਾਹੀਂ, ਤਾਂ ਕਿ ਹੋਰਾਂ ਤੱਕ ਜਾਣਕਾਰੀ ਪਹੁੰਚੇ। ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀ ਹੋਰ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।